ਅੱਜ ਦਾ ਵਿਸ਼ਾ ਜੀ ਜਪੁਜੀ ਸਾਹਿਬ ਦੀ ਬਾਣੀ ਵਿੱਚ ਆਏ ਪੰਜ ਖੰਡਾਂ ਦੀ ਆਲੋਚਨਾਤਮਕ ਵਿਆਖਿਆ। ਉੱਤਰ: ਜਪੁਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਾਹਕਾਰ ਰਚਨਾ ਹੈ। ਇਹ ਬਾਣੀ ਪੰਜਾਬੀ ਦਾ ਪਹਿਲਾ ਅਧਿਆਤਮਕ ਪ੍ਰਬੰਧ ਕਾਵਿ ਹੈ। ਇਸ ਬਾਣੀ ਵਿੱਚ ਜੀਵਨ ਦੇ ਸਰਬ ਉੱਤਮ ਗਿਆਨ ਬਾਰੇ ਦੱਸਿਆ ਗਿਆ ਹੈ। ਇਸ ਬਾਣੀ ਵਿੱਚ ਸਾਡੇ ਜੀਵਨ ਦਾ ਅਸਲੀ ਮੰਤਵ ਮੌਜੂਦ ਹੈ। ਗੁਰੂ ਨਾਨਕ ਦੇਵ ਜੀ ਨੇ ਮਨੁੱਖ ਦੀ ਜੀਵਨ ਯਾਤਰਾ ਨੂੰ ਪੰਜ ਪੜਾਵਾਂ ਵਿੱਚ ਵੰਡਿਆ ਹੈ, ਜੋ ਮਨੁੱਖੀ ਜੀਵਨ ਦੇ ਰਹੱਸ ਅਤੇ ਉਦੇਸ਼ਾਂ ਦੇ ਵੱਖਰੇ ਪੱਖ ਨਾਲ ਸੰਬੰਧਿਤ ਹਨ। ਇਹ ਪੰਜ ਪੜਾਵਾਂ ਨੂੰ ਪੰਜ ਖੰਡ ਜਾਂ ਪੰਜ ਮੰਡਲ ਤੇ ਪੌੜੀ ਦੇ ਪੰਜ ਡੰਡੇ ਵੀ ਕਿਹਾ ਜਾਂਦਾ ਹੈ। ਡਾਕਟਰ ਡੰਕਨ ਲਿਖਦਾ ਹੈ, ਗੁਰੂ ਦੀ ਸ਼ਹਾਦਤ ਨਾਲ ਇਸ ਆਤਮਿਕ ਪੀੜ੍ਹੀ ਦੇ ਪੰਜ ਡੰਡਿਆਂ ਉੱਤੇ ਚੜ੍ਹਦੀ ਆਤਮਾ ਆਪਣੇ ਅਸਲੀ ਘਰ ਜਾ ਪੁੱਜਦੀ ਹੈ। ਇਸ ਸੰਸਾਰ ਵਿੱਚ ਇਮਾਨਦਾਰੀ ਤੇ ਬਹਾਦਰੀ ਨਾਲ ਨਿਭਾਇਆ ਫਰਜ਼ ਸੱਚੇ ਗਿਆਨ ਦੀ ਪ੍ਰਾਪਤੀ ਕਰਾਉਂਦਾ ਹੈ, ਜੋ ਉਸ ਨੂੰ ਦੂਜਿਆਂ ਦੇ ਕੰਮ ਆਉਣ ਦੀ ਜਾਂਚ ਦੱਸਦਾ ਹੈ। ਜਪੁਜੀ ਸਾਹਿਬ ਵਿੱਚ ਆਏ ਪੰਜ ਖੰਡ ਇਸ ਤਰ੍ਹਾਂ ਨੇ। ਪਹਿਲਾ ਹੈ ਜੀ ਧਰਮ ਖੰਡ, ਦੂਜਾ ਗਿਆਨ ਖੰਡ, ਤੀਸਰਾ ਸ਼ਰਮ ਖੰਡ, ਚੌਥਾ ਕਰਮ ਖੰਡ, ਪੰਜਵਾਂ ਸੱਚਖੰਡ। ਧਰਮ ਖੰਡ। ਜਪੁਜੀ ਸਾਹਿਬ ਦੇ ਪੰਜ ਖੰਡ ਅਧਿਆਤਮਿਕ ਵਿਕਾਸ ਦੇ ਪੜਾਅ ਨੇ। ਆਤਮਿਕ ਪੰਥ ਦਾ ਪਹਿਲਾ ਪੜਾਅ ਧਰਮ ਖੰਡ ਹੈ। ਇੱਥੇ ਧਰਮ ਦਾ ਭਾਵ ਫਰਜ਼, ਕਰਤੱਵ ਤੋਂ ਲਿਆ ਜਾਂਦਾ ਹੈ। ਇਸ ਪੜਾਅ ਵਿੱਚ ਜਗਿਆਸਾ ਆਪਣੇ ਫਰਜ਼ਾਂ ਪ੍ਰਤੀ ਜਾਗਰੂਕ ਹੁੰਦਾ ਹੈ ਅਤੇ ਉਸ ਨੂੰ ਇਹ ਜਾਣਕਾਰੀ ਮਿਲਦੀ ਹੈ ਕਿ ਪਰਮਾਤਮਾ ਨੇ ਇਸ ਧਰਤੀ ਨੂੰ ਧਰਮ ਕਮਾਉਣ ਦਾ ਸਾਧਨ ਬਣਾਇਆ ਹੈ। ਗੁਰੂ ਨਾਨਕ ਦੇਵ ਜੀ ਇਸ ਬਾਰੇ ਵਿਚਾਰ ਜਪੁਜੀ ਸਾਹਿਬ ਦੀ ਚੌਂਤੀਵੀਂ ਪੌੜੀ ਵਿੱਚ ਇਸ ਤਰ੍ਹਾਂ ਪ੍ਰਗਾਉ ਪ੍ਰਗਟਾਉਂਦੇ ਨੇ। ਰਾਤੀ ਰੁੱਤੀ ਥਿੰਤੀ ਵਾਰ, ਪਵਨ ਪਾਣੀ ਅਗਨੀ ਪਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀਆ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਈ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੇ ਸੋਹਣ ਪੰਚ ਪਰਵਾਨ, ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਓਥੇ ਪਾਈ, ਨਾਨਕ ਗਿਆ ਜਪੇ ਜਾਈ।
ਗੁਰੂ ਨਾਨਕ ਦੇਵ ਜੀ ਜਪੁਜੀ ਸਾਹਿਬ ਦੀ ਬਾਣੀ ਦੇ ਪਹਿਲੇ ਖੰਡ ਧਰਮ ਖੰਡ ਵਿੱਚ ਦੱਸਦੇ ਹਨ ਕਿ ਵਿਅਕਤੀ ਨੂੰ ਆਪਣੇ ਧਰਮ ਭਾਵ ਕਰਤੱਵਾਂ ਨੂੰ ਪੂਰੇ ਕਰਨ 'ਤੇ ਜ਼ੋਰ ਦੇਣਾ ਚਾਹੀਦਾ ਹੈ ਅਤੇ ਆਪਣੇ ਕਰਤੱਵਾਂ ਦੀ ਪਾਲਣਾ ਸੱਚੇ ਮਨ ਨਾਲ ਕਰਨੀ ਚਾਹੀਦੀ ਹੈ। ਇਹ ਧਰਤੀ ਇੱਕ ਕਰਮ ਭੂਮੀ ਹੈ, ਪਰੰਤੂ ਸਤਮਾਰਗ ਗ੍ਰਹਿਣ ਕਰਨ ਦੀ ਸੰਭਾਵਨਾ ਰੱਖਣ ਦੇ ਕਾਰਨ ਇੱਕ ਇੱਕ ਧਰਮਸਾਲ ਵੀ ਹੈ। ਸਦਾਚਾਰ ਸਾਂਝ ਪ੍ਰਾਪਤ ਮਨੁੱਖ ਗਿਆਨੀ ਹੋ ਜਾਂਦਾ ਹੈ। ਇਹ ਖੰਡ ਸਾਨੂੰ ਇਹ ਜਾਣਕਾਰੀ ਵੀ ਦਿੰਦਾ ਹੈ ਕਿ ਇਹ ਧਰਤੀ ਹੀ ਧਰਮ ਦਾ ਸਾਧਨ ਹੈ। ਪਰਮਾਤਮਾ ਸੱਚ ਕਹਿਣ ਵਾਲਾ ਹੈ, ਉਸ ਦੀ ਕਚਹਿਰੀ ਵਿੱਚ ਵੀ ਸੱਚ ਅਨੁਸਾਰ ਹੀ ਨਿਆਂ ਹੁੰਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਉਸ ਵਿਅਕਤੀ ਦੀ ਇਸ ਜੱਗ ਵਿੱਚ ਸੋਭਾ ਹੁੰਦੀ ਹੈ ਜਿਸ ਉੱਪਰ ਪਰਮਾਤਮਾ ਦੀ ਨਜ਼ਰ ਹੋ ਜਾਵੇ, ਭਾਵ ਪਰਮਾਤਮਾ ਦੀ ਮਿਹਰ ਹੋ ਜਾਵੇ। ਇਹ ਖੰਡ ਸਾਨੂੰ ਇਹ ਗੱਲ ਵੀ ਦੱਸਦਾ ਹੈ, ਇਹ ਵੀ ਸੁਚੇਤ ਕਰਦਾ ਹੈ ਕਿ ਮਨੁੱਖ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ। ਗਿਆਨ ਖੰਡ। ਜਪੁਜੀ ਸਾਹਿਬ ਵਿੱਚ ਧਰਮ ਖੰਡ ਤੋਂ ਬਾਅਦ ਗਿਆਨ ਖੰਡ ਦਾ ਪੜਾਅ ਆਉਂਦਾ ਹੈ। ਇਸ ਪੜਾਅ ਵਿੱਚ ਗਿਆਨ ਦਾ ਪ੍ਰਕਾਸ਼ ਤੇ ਆਨੰਦ ਦਾ ਵਾਸਾ ਹੁੰਦਾ ਹੈ। ਇਸ ਵਿੱਚ ਮਨ ਨੀਵਾਂ, ਸੋਝੀ ਤੇ ਵਿਚਾਰ ਦੁਆਰਾ ਉਦਾਰ ਤੇ ਵਿਸ਼ਾਲ ਹੋ ਜਾਂਦਾ ਹੈ। ਇਹ ਮਨੁੱਖ ਦੀ ਉਹ ਅਵਸਥਾ ਹੈ ਜਿੱਥੇ ਗਿਆਨ ਦਾ ਬੋਲਬਾਲਾ ਹੋਵੇ। ਇਸ ਅਵਸਥਾ ਵਿੱਚ ਪਹੁੰਚ ਕੇ ਸਾਧਕ ਨੂੰ ਪ੍ਰਭੂ ਦੁਆਰਾ ਰਚਿਤ ਸ੍ਰਿਸ਼ਟੀ ਦਾ ਗਿਆਨ ਹੋ ਜਾਂਦਾ ਹੈ। ਉਸ ਨੂੰ ਸੋਝੀ ਹੁੰਦੀ ਹੈ ਕਿ ਸ੍ਰਿਸ਼ਟੀ ਬੇਅੰਤ ਅਤੇ ਅਨੰਤ ਹੈ। ਇਸ ਦੀ ਅਨੰਤਤਾ ਅਨੇਕਤਾ ਵਿੱਚ ਵੀ ਏਕਤਾ ਹੈ। ਇਸ ਏਕਤਾ ਦਾ ਆਧਾਰ ਪ੍ਰਭੂ ਦਾ ਹੁਕਮ, ਰਜ਼ਾ, ਭਾਣਾ ਤੇ ਨਿਯਮ ਹੈ। ਨਿਸ਼ਚੇ ਹੀ ਇਸ ਗਿਆਨ ਵਿੱਚ ਸ੍ਰਿਸ਼ਟੀ ਤੇ ਸ੍ਰਿਸ਼ਟੀਕਰਤਾ ਦੋਹਾਂ ਦਾ ਗਿਆਨ ਸ਼ਾਮਲ ਹੈ। ਇਸ ਸੋਝੀ ਵਿੱਚ ਸਾਧਕ ਆਨੰਦਿਤ ਹੋ ਜਾਂਦਾ ਹੈ। ਡਾਕਟਰ ਤਰਨ ਸਿੰਘ ਇਸ ਨੂੰ ਗਿਆਨ ਦੀ ਭਰਪੂਰਤਾ ਨਾਲ ਪ੍ਰਭੂ ਨਾਲ ਇੱਕਮਿਕ ਹੋਣਾ ਕਹਿੰਦੇ ਨੇ। ਸਚਿਆਰ ਗਿਆਨ ਵਿੱਚ ਸਦਾ ਹੀ ਪਰਿਪੂਰਨ ਰਹਿੰਦਾ ਹੈ, ਨਾ ਕਿ ਕੁਝ ਸਮੇਂ ਲਈ ਇਸ ਦਾ ਦਿਸ਼ਾ ਵਿੱਚ ਵਿਚਾਰ ਵਿਚਰਦਾ ਹੈ। ਪ੍ਰੋਫੈਸਰ ਰਾਮ ਸਿੰਘ ਅਨੁਸਾਰ ਗਿਆਨ ਖੰਡ ਵਿੱਚ ਪਹੁੰਚ ਕੇ ਸਾਧਕ ਦਾ ਤਨ ਮਨ ਮਿਉਲ ਉੱਠਦਾ ਹੈ, ਉਸ ਅੰਦਰੋਂ ਸਾਰੇ ਹਨੇਰੇ ਦੂਰ ਹੋ ਜਾਂਦੇ ਨੇ। ਧਰਮ ਖੰਡ ਦਾ ਇਹੋ ਧਰਮ ਗਿਆਨ ਖੰਡ ਕਾ ਆਖਿਐ ਕਰਮ, ਕੇਤੇ ਪਵਨ ਪਾਣੀ ਵੈਸੰਤਰ, ਕੇਤੇ ਕਾਨ ਮਹੇਸ਼, ਕੇਤੇ ਬਰਮੈ ਘੜਤ ਘੜਈਐ, ਰੂਪ ਰੰਗ ਕੇ ਵੇਸ।
ਕੇਤਿਆਂ ਕਰਮ ਭੂਮੀ ਮੇਰੇ ਕੇਤੇ, ਕੇਤੇ ਧੂਪ ਦੇਸ। ਕੇਤੇ ਇੰਦ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮਨ ਕੇਤੇ, ਕੇਤੇ ਰਤਨ ਸਮੰਦ। ਕੇਤਿਆਂ ਖਾਣੀ ਕੇਤਿਆਂ ਬਾਣੀ, ਕੇਤੇ ਪਾਤ ਨਰਿੰਦ। ਕੇਤਿਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨ ਅੰਤ। ਸਰਮਖੰਡ। ਜਪੁਜੀ ਸਾਹਿਬ ਵਿੱਚ ਗਿਆਨ ਖੰਡ ਤੋਂ ਬਾਅਦ ਤੀਸਰਾ ਤੇ ਮਹੱਤਵਪੂਰਨ ਅਧਿਆਤਮਕ ਖੰਡ ਸਰਮਖੰਡ ਹੈ। ਸਰਮ ਤੋਂ ਭਾਵ ਉੱਦਮ ਜਾਂ ਮਿਹਨਤ ਹੈ। ਇਸ ਪੜਾਅ ਵਿੱਚ ਘਾਲਣਾ ਦੀ ਸੁੰਦਰਤਾ ਦੀ ਪ੍ਰਧਾਨਤਾ ਹੈ ਅਤੇ ਮਨੁੱਖ ਦੀ ਸੁਰਤ ਘੜੀ ਜਾਂਦੀ ਹੈ ਅਤੇ ਉਸ ਵਿੱਚ ਨਵੀਂ ਜਾਗ੍ਰਿਤੀ ਆ ਜਾਂਦੀ ਹੈ। ਸਰਮਖੰਡ ਵਿੱਚ ਸਹਿਜ ਤੇ ਗਿਆਨ ਰਾਹੀਂ ਮਨੁੱਖੀ ਚੇਤਨਾ ਸੰਵਰਦੀ ਹੈ। ਉੱਦਮ ਕਰ ਉੱਦਮ ਕੀਤਿਆਂ ਹੀ ਆਸੇ ਦੀ ਪੂਰਤੀ ਹੋ ਜਾਂਦੀ ਹੈ। ਇਸ ਖੰਡ ਦਾ ਮੁੱਖ ਲੱਛਣ ਅਨੁਪਮ ਸੁੰਦਰਤਾ ਹੈ। ਭਾਈ ਜੋਧ ਸਿੰਘ ਜੀ ਦੇ ਸ਼ਬਦਾਂ ਅਨੁਸਾਰ ਭਾਵ ਇਹ ਹੈ ਕਿ ਰੂਪ ਦੁਆਰਾ ਹੁਣ ਸੰਜੋਗ ਆਰੰਭ ਹੁੰਦਾ ਹੈ। ਆਮ ਹਾਲਾਤਾਂ ਵਿੱਚ ਚਿੱਤ ਦੇ ਭਾਵ ਬੋਲਦੇ ਪ੍ਰਗਟ ਕੀਤੇ ਜਾਂਦੇ ਨੇ, ਪਰ ਸਰਮਖੰਡ ਦੀ ਬੋਲੀ ਰੂਪ ਹੈ ਅਤੇ ਇਸ ਵਿੱਚ ਵੱਡੀ ਅਚਰਜ ਘੜਤ ਘੜੀ ਜਾਂਦੀ ਹੈ। ਇਸ ਲੱਜਤਾ ਵਿੱਚ ਹੀ ਮਨੁੱਖ ਦਾ ਮਨ ਆਦਿ ਵਿਸ਼ਿਆਂ ਤੋਂ ਟੁੱਟ ਕੇ ਆਤਮ ਪਰਾਇਣ ਹੁੰਦਾ ਹੈ। ਡਾਕਟਰ ਤਰਨ ਸਿੰਘ ਅਨੁਸਾਰ ਸਰਮਖੰਡ ਵਿੱਚ ਸਚਿਆਰ ਸਦਾ ਹੀ ਰੂਪਮਾਨ ਰਹਿੰਦਾ ਹੈ। ਉਸ ਦੀ ਮੱਤ, ਮਨ, ਬੁੱਧ ਸਵਾਰੇ ਜਾਂਦੇ ਨੇ। ਇੱਥੇ ਕਰਮ, ਗਿਆਨ ਤੇ ਭਗਤੀ ਇੱਕ-ਮਿੱਕ ਹੋ ਕੇ ਚੱਲਦੇ ਨੇ। ਸਰਮ ਦਾ ਅਰਥ ਹੀ ਉੱਦਮ ਹੈ ਤੇ ਉੱਦਮ ਹੀ ਸਹਿਜ ਦਾ ਦੂਜਾ ਨਾਮ ਹੈ। ਡਾਕਟਰ ਸ਼ੇਰ ਸਿੰਘ ਸਰਮਖੰਡ ਨੂੰ ਰਚਨਾਤਮਕ ਰੁਚੀਆਂ ਦਾ ਵਿਕਾਸ ਕਰਦਾ ਹੈ। ਸਾਰੀਆਂ ਕਾਢਾਂ ਤੇ ਅਵਿਸ਼ਕਾਰ ਸਰਮਖੰਡ ਅਵਸਥਾ ਵਿੱਚ ਹੁੰਦੀਆਂ ਨੇ। ਇਸ ਅਵਸਥਾ ਵਿੱਚ ਅਨੁਪਮ ਭੌਤਿਕ ਘਾਤਕਾਂ ਹੀ ਨਹੀਂ ਘੜੀਆਂ ਜਾਂਦੀਆਂ, ਸਗੋਂ ਬੁੱਧ ਸੁੱਧ ਵਿੱਚ ਬਦਲੀ ਜਾਂਦੀ ਹੈ। ਬਾਣੀ ਵਿੱਚ ਲਿਖਿਆ, ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ ਵਿਨੋਦ ਕੋੜ ਅਨੰਦ। ਸਰਮ ਖੰਡ ਕੀ ਬਾਣੀ ਰੂਪ, ਤਿੱਥੇ ਘੜਤ ਘੜਈਐ ਬਹੁਤ ਅਨੂਪ। ਤਾ ਕੀ ਗੱਲਾਂ ਕਥੀਆਂ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਤਿੱਥੇ ਘੜੀਐ ਸੁਰਾਂ ਸਿੱਧਾਂ ਕੀ ਸੁਧ। ਕਰਮ ਖੰਡ।
ਜਪੁਜੀ ਸਾਹਿਬ ਵਿੱਚ ਆਤਮਿਕ ਉੱਨਤੀ ਦਾ ਅਗਲਾ ਤੇ ਚੌਥਾ ਪੜਾਅ ਕਰਮ ਖੰਡ ਆਉਂਦਾ ਹੈ। ਇਸ ਵਿੱਚ ਭਗਤੀ ਦੇ ਆਤਮ ਬਲ ਪ੍ਰਧਾਨ ਹੁੰਦੇ ਹਨ। ਕਰਮ ਖੰਡ ਬਖਸ਼ਿਸ਼ ਦਾ ਖੰਡ ਹੈ, ਪ੍ਰਭੂ ਅਨੁਗ੍ਰਹਿ ਦਾ ਖੰਡ ਹੈ। ਬਖਸ਼ਿਸ਼ ਵਿੱਚ ਜ਼ੋਰ ਦਿੰਦਾ ਹੈ। ਇਸ ਨਾਲ ਆਤਮਿਕ ਸ਼ਕਤੀ ਆਉਂਦੀ ਹੈ। ਇਸ ਅਵਸਥਾ ਯੋਧਿਆਂ, ਮਹਾਬਲੀਆਂ ਤੇ ਸੂਰਮਿਆਂ ਦੀ ਅਵਸਥਾ ਹੈ, ਜੋ ਵਿਸ਼ੇ ਵਿਕਾਰਾਂ ਨੂੰ ਜਿੱਤ ਚੁੱਕੇ ਹਨ। ਉਹਨਾਂ ਦਾ ਅੰਤঃਕਰਨ ਨਾਮ ਨਾਲ ਭਰਪੂਰ ਹੋ ਚੁੱਕਿਆ ਹੈ। ਅਜਿਹੇ ਪੁਰਸ਼ ਨਾ ਮਰਦੇ ਹਨ, ਨਾ ਠੱਗੇ ਜਾਂਦੇ ਹਨ। ਪਰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਗਿਆਨ, ਧਿਆਨ, ਅਨੁਸ਼ਾਸਨ ਅਤੇ ਸ਼ਾਸਨ ਚੜ੍ਹਤਲ ਦੇ ਬਹੁਰੂਪੀ ਧਰਾਤਲਾਂ ਉੱਤੇ ਖਲੋ ਕੇ ਅਜ਼ਮਾਇਆ ਮਨੁੱਖੀ ਜ਼ੋਰ ਉਦੋਂ ਕੂੜੀ ਠੀਸ ਬਣ ਜਾਂਦਾ ਹੈ, ਜਦੋਂ ਇਹ ਰੱਬੀ ਕਰਮ ਤੋਂ ਪੂਰੀ ਤਰ੍ਹਾਂ ਬੇਮੁਖ ਹੋ ਕੇ ਆਪਣੇ ਮੁਖ ਤੋਂ ਬਿਨਾਂ ਹੋਰ ਕੋਈ ਮੁਖ ਨਹੀਂ ਵੇਖਦਾ। ਇਹੀ ਬੇਮੁਖਤਾ ਹੈ। ਬੇਮੁਖ ਕਰਮ ਤੋਂ ਹੀਣਾ ਹੋ ਜਾਂਦਾ ਹੈ। ਜੋ ਬਖਸ਼ਿਸ਼ ਦੇ ਸਦਾ ਪਾਤਰ ਹਨ, ਉਹ ਸਦਾ ਸਦਾ ਅਨਾਤੀਤ ਹਨ। ਕਰਮ ਖੰਡ ਮਨੁੱਖੀ ਬੌਧਿਕਤਾ ਦਾ ਉੱਚਮ ਪੜਾਅ ਹੈ। ਇਸ ਅਵਸਥਾ ਵਿੱਚ ਮਨੁੱਖ ਰਚਨਾ ਅਤੇ ਰਚਨਹਾਰ ਦੇ ਵਿਸਮਾਦੀ ਸੂਰਜ ਤੋਂ ਆਕਰਸ਼ਿਤ ਹੋ ਕੇ ਆਪਣੇ ਆਪ ਵਿੱਚ ਸੁੰਦਰਤਾ, ਚੰਗਿਆਈਆਂ ਅਤੇ ਵਿਵਸਥਾ ਉਤਪੰਨ ਕਰਨ ਲਈ ਘਾਲਣਾ ਘਾਲਦਾ ਹੈ। ਇਸ ਤਰ੍ਹਾਂ ਮਨੁੱਖ ਨੈਤਿਕਤਾ ਵੱਲ ਝੁਲਜਦਾ ਹੈ। ਇਸ ਤਰ੍ਹਾਂ ਮਨੁੱਖ ਨੈਤਿਕ ਵੱਲ ਨੈਤਿਕਤਾ ਵੱਲ ਝੁਕਦਾ ਹੈ ਤੇ ਨੈਤਿਕ ਕਰਮ ਹੀ ਉਸਦੇ ਮਨ ਨੂੰ ਭਾਉਂਦੇ ਹਨ। ਉਹ ਆਦਰਸ਼ਵਾਦ ਬਣਦਾ ਹੈ। ਇਸ ਨਾਲ ਉਸਦਾ ਹਿਰਦਾ ਤੇ ਮਨ ਨਿਰਮਲ, ਕਪਟ ਰਹਿਤ ਅਤੇ ਕੋਮਲ ਬਣਦੇ ਹਨ। ਅੰਤ ਉਸਦਾ ਧਿਆਨ ਸਹਿਜ ਸੁਭਾਅ ਹੀ ਸਰਬਗੁਣ ਸੰਪੰਨ, ਸਰਬ ਸ਼ਕਤੀਮਾਨ, ਸਰਬ ਪ੍ਰਿਤਪਾਲਕ, ਸਰਬ ਵਿਆਪਕ, ਸਰਬ ਗਿਆਤਾ ਪਰਮਾਤਮਾ ਨਾਲ ਮਿਲਾਪ ਲਈ ਭਗਤੀ ਵੱਲ ਲੱਗ ਜਾਂਦਾ ਹੈ। ਇਸ ਅਵਸਥਾ ਵਿੱਚ ਉਹ ਪ੍ਰਭੂ ਵਾਂਗ ਹੀ ਅਮਰ ਅਤੇ ਅਛਲ ਹੋ ਜਾਂਦਾ ਹੈ ਅਤੇ ਸਦਾ ਆਨੰਦ ਅਵਸਥਾ ਵਿੱਚ ਵਿਚਰਦਾ ਹੈ। ਉਦਾਹਰਨ ਵੇਖੋ। ਕਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨ ਕੋਈ ਹੋਰ। ਤਿੱਥੇ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੇ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨ ਕਥਨੇ ਜਾਹਿ। ਨਾ ਉਹ ਮਰੇ ਨ ਠਾਗੇ ਜਾਹਿ, ਜਿਨ ਕੇ ਰਾਮ ਬਸੇ ਮਨ ਮਾਹਿ।
ਤਿੱਥੇ ਭਗਤ ਵਸਿਆ ਕੇ ਲੋਅ, ਕਹਿਰ ਅਨੰਦ ਸੱਚਾ ਮਨ ਸੋਏ। ਸੱਚਖੰਡ ਜਪੁਜੀ ਸਾਹਿਬ ਵਿੱਚ ਸਾਧਕ ਦੇ ਆਤਮਿਕ ਵਿਕਾਸ ਦਾ ਆਖਰੀ ਅਧਿਆਤਮਿਕ ਪੜਾਅ ਸੱਚਖੰਡ ਹੈ। ਇਸ ਖੰਡ ਨੂੰ ਨਿਰੰਕਾਰ ਦਾ ਨਿਵਾਸ ਸਥਾਨ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਬੈਠ ਕੇ ਉਹ ਸਾਰੀ ਸ੍ਰਿਸ਼ਟੀ ਦੀ ਸੰਭਾਲਣਾ ਕਰਦਾ ਹੈ। ਗੁਰੂ ਨਾਨਕ ਦੇਵ ਜੀ ਬਾਣੀ ਵਿੱਚ ਫਰਮਾਉਂਦੇ ਨੇ, ਸੱਚਖੰਡ ਬਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਤਿੱਥੇ ਖੰਡ ਮੰਡਲ ਬ੍ਰਹਮੰਡ, ਜੇ ਕੋ ਕਥੇ ਤਾ ਅੰਤ ਨ ਅੰਤ। ਤਿੱਥੇ ਲੋਆ ਲੋਆ ਆਕਾਰ, ਜਿਵ ਜਿਵ ਹੁਕਮ ਤਿਵੇ ਤਿਵ ਕਾਰ। ਵੇਖੇ ਬਖਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਸੱਚਖੰਡ ਵਸੇ ਨਿਰੰਕਾਰ ਅਨੁਸਾਰ। ਇਹ ਅਵਸਥਾ ਮਨੁੱਖ ਦੇ ਆਤਮਿਕ ਵਿਕਾਸ ਦੀ ਉਹ ਅਵਸਥਾ ਹੈ ਜਦੋਂ ਉਸਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ ਹੈ। ਇਸ ਦਾ ਬਿਆਨ ਕਰਨਾ ਲੋਹੇ ਨਾਲੋਂ ਵੀ ਕਰੜਾ ਹੈ। ਭਾਵ ਮਨੁੱਖ ਦੀ ਇਸ ਅਵਸਥਾ ਦਾ ਵਰਣਨ ਅਸੰਭਵ ਹੈ। ਇਸ ਦਾ ਅਨੁਭਵ ਕੇਵਲ ਅੰਤਰਬੋਧ ਰਾਹੀਂ ਕੀਤਾ ਜਾ ਸਕਦਾ ਹੈ। ਇੰਦਰ ਗਤੀਆਂ ਜਾਂ ਬੌਧਿਕ ਗਿਆਨ ਰਾਹੀਂ ਗਿਆਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਸ੍ਰਿਸ਼ਟੀ ਅਤੇ ਪਰਮਾਤਮਾ ਦੇ ਪੂਰੇ ਸਰੂਪ ਦੀ ਜਾਣਕਾਰੀ ਕੇਵਲ ਅੰਤਰ ਬੋਧ ਰਾਹੀਂ ਹੀ ਸੰਭਵ ਹੈ। ਸੱਚਖੰਡ ਪ੍ਰਭੂ ਦਾ ਕੋਈ ਵੱਖਰਾ ਸਥਾਨ ਨਹੀਂ ਹੈ, ਜਿਵੇਂ ਕਿ ਕਈ ਲੇਖਕਾਂ ਦਾ ਵਿਸ਼ਵਾਸ ਹੈ। ਡਾਕਟਰ ਤਰਨ ਸਿੰਘ ਅਨੁਸਾਰ ਸੱਚਖੰਡ ਵਿੱਚ ਦਵੈ ਤੇ ਏਕ ਰੂਪ ਹੋਈਆਂ ਆਤਮਾਵਾਂ ਵਸਦੀਆਂ ਨੇ, ਪਰੰਤੂ ਉਹ ਵੀ ਜਿਵ ਜਿਵ ਹੁਕਮ ਤਿਵੇ ਤਿਵ ਕਾਰ ਨਿਭਾਉਣ ਲਈ ਸੰਸਾਰ 'ਤੇ ਵਿਚਰਦੀਆਂ ਨੇ। ਡਾਕਟਰ ਸ਼ੇਰ ਸਿੰਘ ਨੇ ਸੱਚਖੰਡ ਨੂੰ ਨਿਰੰਕਾਰ ਨਾਲ ਇਕਸੁਰ ਹੋ ਜਾਣ ਦੀ ਅਵਸਥਾ ਕਿਹਾ ਹੈ। ਪ੍ਰੋਫੈਸਰ ਰਾਮ ਸਿੰਘ ਇਸ ਨੂੰ ਅਨੁਭਵ ਤੋਂ ਬਾਹਰ ਦੀ ਸਥਿਤੀ ਨਹੀਂ ਮੰਨਦਾ, ਸਗੋਂ ਇੱਥੇ ਸਚਿਆਰ ਵਿਸ਼ਵ ਵਿੱਚ ਹੋ ਰਹੀ ਹੁਕਮ ਦੀ ਕਾਰ ਨੂੰ ਵੇਖਦਾ ਹੈ ਤੇ ਵਿਕਸ ਰਿਹਾ ਹੈ, ਇਹ ਮੰਨਣ ਦੀ ਅਵਸਥਾ ਹੈ। ਸਿੱਟਾ: ਉਪਰੋਕਤ ਸਮੁੱਚੀ ਵਿਚਾਰ ਚਰਚਾ ਦੇ ਆਧਾਰ 'ਤੇ ਇਹ ਕਿਹਾ ਜਾ ਸਕਦਾ ਹੈ ਕਿ ਮਨੁੱਖ ਨੂੰ ਕਿਸੇ ਵੀ ਟੀਚੇ ਦੀ ਪ੍ਰਾਪਤੀ ਲਈ ਬਹੁਤ ਸਾਰੇ ਪੜਾਵਾਂ ਵਿੱਚੋਂ ਲੰਘਣਾ ਪੈਂਦਾ ਹੈ ਤੇ ਉਸੇ ਤਰ੍ਹਾਂ ਪ੍ਰਭੂ ਪ੍ਰਾਪਤੀ ਜਾਂ ਪ੍ਰਭੂ ਨਾਲ ਇੱਕ ਰਸ ਹੋਣ ਲਈ ਮਨੁੱਖ ਨੂੰ ਕਈ ਪੜਾਵਾਂ ਜਾਂ ਕਈ ਪੌੜੀਆਂ ਚੜ੍ਹਨੀਆਂ ਪੈਂਦੀਆਂ ਨੇ। ਉਸੇ ਤਰ੍ਹਾਂ ਉਹ ਇੱਕ ਪੌੜੀ ਤੋਂ ਦੂਜੀ ਪੌੜੀ ਚੜ੍ਹਦਾ ਚੜ੍ਹਦਾ ਆਪਣੀ ਮੰਜ਼ਿਲ 'ਤੇ ਜਾ ਪਹੁੰਚਦਾ ਹੈ। ਧੰਨਵਾਦ।